ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਤੇ ਸਵੇਰ ਹੋ ਗਈ ਤੇ ਦੂਜਾ ਦਿਨ ਵੀ ਆਪਣਾ ਟ੍ਰੇਨ ਦੇ ਵਿੱਚ ਹੀ ਆ। ਤੇ ਆਪਾਂ ਇੱਥੇ ਪਏ ਦੇ ਆ, ਬੈਗ ਲਾਇਆ ਸੀ ਆਪਣਾ ਸਰਾਣਾ, ਤੇ ਬਾਕੀ ਵੀ ਹਲੇ ਪਏ ਆ। ਤੇ ਦੂਜਾ ਦਿਨ ਹੋ ਗਿਆ ਆਪਾਂ ਨੂੰ ਟ੍ਰੇਨ 'ਚ। ਅੱਜ ਰਾਤ ਨੂੰ ਆਪਾਂ ਪਹੁੰਚ ਜਾਂਗੇ ਸ੍ਰੀ Hazur sahib ਤੇ ਫਿਰ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਉੱਥੇ ਸਾਰੇ ਗੁਰਦੁਆਰਾ ਸਾਹਿਬ ਦੇ। ਤੇ ਬਾਕੀ ਵੀ ਸਾਰੇ ਪਏ ਆ ਹਜੇ। ਤੇ ਧੁੰਦ ਹੁਣ ਇੱਥੇ ਵੀ ਬਹੁਤ ਆ, ਵੈਸੇ ਧੁੰਦ ਆਪਣੇ ਪੰਜਾਬ 'ਚ ਵੀ ਬਹੁਤ ਸੀ। ਤੇ ਬਾਕੀ ਉੱਠਦੇ ਆ, ਬੁਰਸ਼ ਬੁਰਸ਼ ਕਰਦੇ ਆ, ਫਿਰ ਚਾਹ ਚੂਹ ਪੀਂਦੇ ਆ।
ਚਾਏ
ਲਓ ਵੀ ਚਾਹ ਵਾਲੇ ਫਿਰਦੇ ਆ ਟ੍ਰੇਨ ਦੇ ਵਿੱਚ,
ਚਾਏ ਚਾਏ ਚਾਏ।
ਤੇ ਬਾਕੀ ਹਜੇ ਪਏ ਆ ਸਾਰੇ ਇੱਧਰ। ਆਪਾਂ ਪਏ ਤੇ ਇੱਥੇ, ਤੇ ਉੱਪਰ ਸੀਟ ਆਪਣੇ ਇੱਕ ਹੋਰ ਆ, ਨੀਚੇ ਆਏ ਆ ਇੱਧਰ। ਹਾਂ ਵੀ ਓਕੇ ਆ, ਓਕੇ ਆ ਕੰਮ।
ਐਨ ਓਕੇ, ਪੂਰਾ ਪੂਰਾ ਵਧੀਆ ਰਿਹਾ।
ਕਿਵੇਂ ਰਿਹਾ ਰੋਡ? ਲੋਟ ਆ?
ਹਾਂ, ਵਧੀਆ, ਨੀਂਦ ਆ ਗਈ ਸੀ।
ਹਾਂ ਲੋਟ ਆ। ਤੇ ਉੱਧਰ ਪਏ ਨੇ ਜੀ। ਤੇ ਆਪਣੀ ਸਵੇਰ ਦੀ ਚਾਹ ਟ੍ਰੇਨ 'ਚ ਇਹ ਹੈ ਜੀ ਰੇਲਵੇ ਵਾਲਿਆਂ ਵੱਲੋਂ। ਲਓ ਵੀ ਆਪਾਂ ਪਹੁੰਚ ਗਏ ਇਟਾਰਸੀ, ਇਹ ਐਮਪੀ 'ਚ ਪੈਂਦਾ ਨਾ, ਆਪਾਂ ਐਮਪੀ 'ਚ ਪਹੁੰਚ ਗਏ।
ਹਾਂ, ਐਮਪੀ ਚ।
ਤੇ ਧੁੰਦ ਉਰੇ ਵੀ ਬਹੁਤ ਆ। ਦੇਖੋ ਇੱਧਰ, ਇਹ ਆ ਇਟਾਰਸੀ ਦਾ ਸਟੇਸ਼ਨ, ਇਹ ਮਤਲਬ ਵੱਡਾ ਸਟੇਸ਼ਨ ਹੋਊ ਨਾ ਇਹ। ਤੇ ਬਸ ਅੱਜ ਰਾਤ ਨੂੰ ਆਪਾਂ ਮਤਲਬ ਪਹੁੰਚ ਜਾਂਗੇ ਆਪਾਂ Hazur sahib. ਤੇ ਟਾਈਮ ਹੋ ਗਿਆ ਅੱਠ ਬਵੰਜਾ ਸਵੇਰ ਦੇ। ਤੇ ਠੰਡ ਤਾਂ ਵੈਸੇ ਇੰਨੀ ਹੈ ਨਹੀਂ, ਧੁੰਦ ਹੈਗੀ ਆ। ਆਹ ਟ੍ਰੇਨ ਆਪਣੀ ਸੱਚਖੰਡ ਐਕਸਪ੍ਰੈਸ Hazur sahib ਨੰਦੇੜ, ਇਹ ਅੰਮ੍ਰਿਤਸਰ ਤੋਂ ਚੱਲ ਕੇ ਆਈ ਆ। ਦੋ ਹਜ਼ਾਰ ਬਿਆਸੀ ਕਿਲੋਮੀਟਰ ਨੇ ਕੱਢਣਾ, ਡੇਢ ਦਿਨ ਲਾ ਆਉਂਦੀ ਆ ਇਹ। ਲਓ ਵੀ ਹੁਣ ਆਪਾਂ ਖੜੇ ਆ ਇੱਥੇ ਇਟਾਰਸੀ ਜੰਕਸ਼ਨ, ਤੇ ਹਜੇ ਖਾਸੀ ਵਾਟ ਪਈ ਆ ਆਪਣੀ। ਤੇ ਆਪਣੀ ਮੰਜ਼ਿਲ ਇੱਥੇ ਆ Hazur sahib. ਤੇ ਦੂਜਾ ਦਿਨ ਹੋ ਗਿਆ ਆਪਾਂ ਨੂੰ, ਆਪਾਂ ਕੱਲ੍ਹ ਦੇ ਟ੍ਰੇਨ 'ਚ ਬੈਠੇ ਹੋਏ ਆ। ਕੱਲ੍ਹ ਆਪਾਂ ਸਵੇਰੇ ਸਾਢੇ ਕੁ ਨੌ ਟ੍ਰੇਨ 'ਚ ਬਹਿ ਗਏ ਸੀ ਮੈਨੂੰ ਲੱਗਦਾ। ਤੇ ਰਾਤ ਆਪਾਂ ਬਲੌਗ ਫਿਰ ਐਂਡ ਕਰਤਾ ਸੀ, ਉਹ ਰਾਤ ਫਿਰ ਰੈਸਟ ਪੈ ਗਏ ਸੀ, ਥੋੜ੍ਹਾ ਟਾਈਮ ਰੈਸਟ ਕਰ ਲਈ ਸੀ। ਤੇ ਅੱਜ ਆਪਾਂ ਰਾਤ ਤੱਕ ਪਹੁੰਚ ਜਾਂਗੇ ਸੱਚਖੰਡ ਸ੍ਰੀ Hazur sahib. ਤੇ ਆਪਾਂ ਡਿਊ ਲਿਆ ਉਰੋਂ ਸਟੇਸ਼ਨ ਤੋਂ, ਕਿਉਂਕਿ ਥੋੜ੍ਹਾ ਜਿਹਾ ਪੀ ਕੇ ਸੈੱਟ ਜਿਹਾ ਹੋ ਜਾਊਗਾ। ਕੱਲ੍ਹ ਤੇ ਆਪਾਂ ਟ੍ਰੇਨ 'ਚ ਹੀ ਆ ਨਾ। ਤੇ ਇੱਧਰੋਂ ਆ ਗਈ ਟ੍ਰੇਨ, ਇਹ ਵੀ ਕਾਫਾ ਕਾਫੀ ਵੱਡਾ ਜੰਕਸ਼ਨ ਆ ਇਹ।
ਤੇ ਦੇਖਦੇ ਆ ਡਿਸਪੋਜ਼ਲ ਗਲਾਸ ਮਿਲ ਜਾਣ, ਥੋੜਾ ਜਿਹਾ ਪੀ ਕੇ ਸੈਟਿੰਗ ਸੈਟਿੰਗ ਜੀ ਆਜੂ। ਲੈ ਰਿਹਾ ਸੁੱਖ ਉਧਰ ਹੈਗੇ ਨੇ, ਲੈ ਲਾ ਚੱਲ, ਬਸ ਠੀਕ ਆ। ਤੇ ਆਪਣੀ ਟ੍ਰੇਨ ਇੱਥੋਂ ਤੁਰ ਪਈ ਸਟੇਸ਼ਨ ਤੋਂ। ਲਓ ਵੀ ਆਪਾਂ ਐਮਪੀ ਤੋਂ ਚੱਲ ਪਏ ਤੇ ਆਪਾਂ ਬਹਿ ਗਏ ਵਿੰਡੋ ਸੀਟ ਤੇ ਹੁਣ। ਆ ਇੱਧਰ ਸੁੱਖ ਇੱਧਰ ਬੈਠਾ ਤੇ ਆਹ ਆਪਾਂ ਨੇ ਚਾਰਜ ਲਾਤਾ। ਤੇ ਧੁੰਦ ਘੱਟ ਆ ਹੁਣ, ਬਾਕੀ ਠੰਡ ਨਹੀਂ ਇੰਨੀ ਹੈਗੀ ਇੱਥੇ, ਠੰਡ ਇੰਨੀ ਮਹਿਸੂਸ ਨਹੀਂ ਹੁੰਦੀ ਕਿਉਂਕਿ ਆਪਾਂ ਵਿੰਡੋ ਖੋਲ੍ਹੀ ਬੈਠੇ ਆ, ਲੈ ਠੰਡ ਇੰਨੀ ਹੈ ਨਹੀਂ। ਲਓ ਵੀ ਆਪਣੀ ਟ੍ਰੇਨ ਹੁਣ ਜਾਂਦੀ ਆ ਫਾਹੇ ਵੜਦੀ। ਤੇ ਇੱਧਰ ਨਾ ਬੇਰੀਆਂ ਬਹੁਤ ਨੇ, ਬੇਰੀਆਂ ਆ ਤੁਹਾਨੂੰ ਬੇਰੀਏ ਦੇਖੀ ਇੱਧਰ ਬਹੁਤ ਬੇਰੀ ਆ ਇੱਧਰ। ਧੁੱਪ ਪੂਰੀ ਨਿਕਲ ਆਈ, ਚਮਕਣ ਲੱਗ ਗਿਆ ਸੂਰਜ ਤੇ ਅੰਦਰ ਵੀ ਆਉਣ ਲੱਗ ਗਈ। ਇਹ ਟ੍ਰੇਨ ਤੇ ਆਪਾਂ ਅੰਦਰ ਬੈਠੇ ਆ। ਕਿੰਨੀ ਸਪੀਡ ਤੇ ਜਾਂਦੀ ਆ?
ਹਲੇ ਨੈਟ ਸਲੋ ਆ, ਪਤਾ ਦੱਸ ਨਹੀਂ ਰਹੀ।
ਤੇ ਆ ਸਪੀਡ ਚੈੱਕ ਕਰੀ, ਸਪੀਡ ਇਹਦੀ
ਚੈੱਕ ਕਰ ਲਓ।
ਹੁਣ ਸਪੀਡ ਦੱਸਦੇ ਆ ਟ੍ਰੇਨ ਦੀ ਕਿੰਨੀ ਆ। ਇੱਕ ਸੌ ਚਾਰ ਘਟ ਗਈ, ਪਹਿਲਾਂ ਇੱਕ ਸੌ ਨੌ ਦੀ ਹੈ ਨਾ, ਘਟ ਗਈ। ਉਹ ਵੀ ਇੱਕ ਸੌ ਦਸ ਤੇ ਜਾਂਦੀ ਹੈ, ਪਰ ਇੱਕ ਸੌ ਦਸ ਦੀ ਸਪੀਡ ਹੁੰਦੀ ਹੈ ਇਹਦੀ, ਬਾਕੀ ਵੱਧ ਵੀ ਹੋ ਸਕਦੀ ਆ, ਜਾਣੀ ਹੁਣ ਇੱਕ ਸੌ ਦਸ ਤੇ ਜਾ ਰਹੀ ਸੀ ਇਹ। ਤੇ ਬਾਕੀ ਬਾਹਰ ਮੌਸਮ ਬਹੁਤ ਵਧੀਆ ਹੋ ਗਿਆ, ਐਨ ਹਰੇ ਭਰੇ ਖੇਤ ਪਏ ਆ, ਸੂਰਜ ਨਿਕਲਿਆ ਆਇਆ।
ਅਤੇ ਇੱਥੇ ਨਾ ਤੁਹਾਨੂੰ ਜਿਹੜੇ ਖੇਤ ਨੇ ਉਹ ਉੱਚੇ ਨੀਵੇਂ ਮਿਲਣਗੇ। ਇਹਨਾਂ ਨੇ ਪਾਣੀ ਵਾਸਤੇ ਵਿੱਚ ਪੈਪ ਵਸਾਏ ਹੋਏ ਆ, ਜਿਵੇਂ ਆਪਣੇ ਤਾਂ ਖਾਲ ਦਾ ਹੀ ਪਾਣੀ ਜਾਂਦਾ, ਪਰ ਇਹਨਾਂ ਨੇ ਵਿੱਚ ਪੈਪ ਵਸਾਇਆ ਕਿਉਂਕਿ ਜਿਹੜੇ ਖੇਤ ਨੇ ਉੱਚੇ ਨੀਵੇਂ ਨੇ। ਤੁਸੀਂ ਦੇਖਿਓ ਜੋ ਇੱਧਰ ਆਉਂਗੇ ਐਮ ਪੀ ਵੱਲ, ਤੁਹਾਨੂੰ ਖੇਤ ਉੱਚੇ ਨੀਵੇਂ ਮਿਲਣਗੇ ਅਤੇ ਪੈਪ ਵਸਾ ਕੇ ਇਹਨੂੰ ਪਾਣੀ ਲਾਉਂਦੇ ਆ ਖੱਤਿਆਂ ਨੂੰ ਆਪਣੇ ਨੂੰ।
ਤੇ ਇਹਨਾਂ ਫੁਆਰੇ ਲਾਏ ਹੋਏ ਨੇ ਵਿੱਚ ਖੱਤਿਆਂ ਦੇ ਪਾਣੀ ਨੂੰ। ਲਓ ਵੀ ਕੋਕ ਮਿਲ ਹੀ ਗਈ ਆਪਾਂ ਨੂੰ, ਟ੍ਰੇਨ ਦੇ ਵਿੱਚ ਹੀ ਮਿਲ ਗਿਆ ਕੋਕ ਆਪਾਂ ਨੂੰ। ਤੇ ਕੋਕ ਬਿਨਾਂ ਨੀ ਗੱਲ ਬਣਦੀ ਹੈਗੀ ਯਾਰ ਸਫ਼ਰ ਦੇ ਉੱਤੇ, ਕਿਉਂਕਿ ਕੋਕ ਨਾ ਸੈਟਿੰਗ ਜੀ ਕਰ ਦਿੰਦਾ ਫਿਰ, ਕਿਉਂਕਿ ਹੋਰ ਹੀ ਹਿਸਾਬ ਜਿਹਾ ਹੋਇਆ ਪਿਆ, ਤੁਹਾਨੂੰ ਪਤਾ ਹੀ ਆ ਟ੍ਰੇਨ ਦੇ ਵਿੱਚ। ਤੇ ਗਲਾਸ ਆਪਣੇ ਕੋਲ ਹੈਗੇ ਸੀ, ਆਪਾਂ ਇਹ ਧੋ ਲੈਣੇ, ਧੋ ਲਏ ਤੇ ਇਹ 'ਚ ਆਪਾਂ ਕੋਕ ਪੀਂਦੇ ਆ। ਟ੍ਰੇਨ ਆਪਣੀ ਚੱਲ ਰਹੀ ਆ ਅਜੇ। ਧੋਤੇ ਹੋਏ ਗਲਾਸ? ਧੋਤੇ ਹੋਏ ਗਲਾਸ? ਮੈਂ ਗਲਾਸ ਧੋਤੇ ਹੋਏ ਆ,
ਪਾਣੀ ਨਾਲ ਧੋਣੇ ਨੇ।
ਲੈ ਫੜ।
ਤੇ ਹੁਣ ਕੋਕ ਪੀਂਦੇ ਆ ਥੋੜਾ ਜਿਹਾ, ਸੈਟਿੰਗ ਜੀ ਹੋ ਜੂ ਚੱਲ ਫਿਰ। ਤੇ ਅੱਜ ਅੱਜ ਰਾਤ ਤੱਕ ਪਹੁੰਚ ਜਾਂਗੇ, ਯਾਨੀ ਸੱਚਖੰਡ ਸ੍ਰੀ Hazur ਸਾਹਿਬ ਅੱਜ ਰਾਤ ਤੱਕ ਪਹੁੰਚ ਜਾਂਗੇ। ਹੈਂ,
ਇੱਧਰ ਨੂੰ ਆਉਂਦਾ ਪਾਣੀ,
ਹਵਾ ਮਾਰਦੀ ਧੱਕੇ ਨਾ ਹਵਾ। ਹਾਂ, ਤੇ ਆਹ ਆਪਣੇ ਫੋਨ ਫਾਨ ਚਾਰਜ ਲਾਏ ਹੋਏ ਆ। ਹੌਲੀ ਮਾਰੀ ਹੌਲੀ
ਇੱਧਰ ਨੂੰ ਆਉਂਦਾ।
ਚੱਲ। ਲਓ ਵੀ ਹੁਣ ਪੀਂਦੇ ਆ ਕੋਕ ਆਪਾਂ। ਇਹ ਨਾ ਏਅਰਟੈਲ ਦੀ ਰੇਂਜ ਬਹੁਤ ਘੱਟ ਆ, ਜੀਓ ਦੀ ਹੈਗੀ ਆ ਥੋੜੀ ਬਹੁਤੀ, ਤੇ ਏਅਰਟੈਲ ਦੀ ਇੱਥੇ ਬਹੁਤ ਘੱਟ ਆ। ਤੇ ਆਹ ਆਪਣੇ ਮਗਰ ਟ੍ਰੇਨ ਜਾ ਰਹੀ ਆ ਆਪਣੀ। ਵੈਸੇ ਤਾਂ ਧੁੱਪ ਨਿਕਲ ਆਈ, ਹੁਣ ਤਾਂ ਕੋਟ ਕੂਟ ਉਰੇ ਪੈਂਦੇ ਨਹੀਂ ਹੈਗੇ। ਮੈਂ ਮੈਂ ਪਾਈ ਬੈਠਾ ਤੇ ਆਪਣੇ ਕੋਟ ਭਾਰੀ ਲੱਗਦਾ, ਸਾਂਭਣਾ ਵੀ ਔਖਾ ਲਾ ਕੇ ਫਿਰ। ਮੈਂ ਕਿਹਾ ਚਲੋ ਪਾ ਕੇ ਰੱਖ ਲੈਂਦੇ ਆ। ਤੇ ਬਾਕੀ ਧੁੱਪ ਵੀ ਮਤਲਬ ਇੱਥੇ ਮੈਂ ਨਿਕਲੀ ਹੋਈ ਆ, ਧੁੱਪ ਨਿਕਲੀ ਹੋਈ ਆ। ਤੇ ਆਪਣੀ ਟ੍ਰੇਨ ਐਮਰਜੈਂਸੀ ਕਾਲ ਆ ਗਿਆ ਲਿਖ ਕੇ, ਐਮਰਜੈਂਸੀ ਕਾਲ ਲਿਖ ਕੇ ਆ ਗਿਆ ਉੱਪਰ, ਕਿਉਂਕਿ ਇੱਥੇ ਏਅਰਟੈਲ ਦੀ ਰੇਂਜ ਜਮ੍ਹਾਂ ਹੀ ਨਹੀਂ ਹੈਗੀ। ਦੇਖੋ ਐਮਰਜੈਂਸੀ ਕਾਲ ਆ ਗਿਆ ਉੱਪਰ ਹੈ। ਤੇ ਬਣੇ ਰਹੋ ਸਫ਼ਰ ਦੇ ਨਾਲ, ਤੇ ਆਪਾਂ ਤੁਹਾਨੂੰ ਮਿਲਦੇ ਹਾਂ ਫਿਰ, ਦਿੰਦੇ ਅਪਡੇਟ ਅਗਲੀ। ਲਓ ਵੀ ਆਹ ਦਰਿਆ ਪਤਾ ਨਹੀਂ ਕਿਹੜਾ ਆ ਗਿਆ, ਆ ਗਿਆ। ਲਓ ਵੀ ਆਪਣੀ ਟ੍ਰੇਨ ਇੱਥੇ ਰੁਕ ਗਈ ਆ ਕੇ, ਖਾਨਦਾਵਾ ਜੰਕਸ਼ਨ, ਤੇ ਆਹ ਰੁਕ ਗਈ। ਤੇ ਆਪਣਾ ਸਫ਼ਰ ਹਜੇ ਵੀ ਪਿਆ ਕਾਫੀ ਮੈਨੂੰ ਲੱਗਦਾ ਜੇ ਗਿਆਰਾਂ ਇਕਤਾਲੀ ਤੇ ਸ਼ੋਅ ਕਰ ਰਹੀ ਹੈ ਹੁਣ। ਆਪਾਂ ਹੁਣ ਇਸ ਟਾਈਮ ਖੜੇ ਆ ਇੱਥੇ, ਤੇ ਆਪਣੀ ਟ੍ਰੇਨ ਇੱਥੋਂ ਚੱਲ ਪਈ ਆ। ਤੇ ਆਪਾਂ ਕੇਲੇ ਕੇਲੇ ਖਾ ਰਹੇ ਆ। ਤੇ ਇਹ ਬਾਈਆਂ ਨੇ ਲਏ ਸੀ ਇੱਧਰ, ਇਹਨਾਂ ਨੇ ਆਪਾਂ ਨੂੰ ਵੀ ਦੇ ਦਿੱਤੇ ਨਾਲ, ਕਹਿੰਦੇ ਤੁਸੀਂ ਵੀ ਖਾ ਲਓ। ਮੈਂ ਕਿਹਾ ਚਲੋ, ਵੈਸੇ ਰੋਟੀ ਖਾਧੀ ਨਹੀਂ ਹੈਗੀ, ਰੋਟੀ ਤਾਂ ਹੁਣ ਗੁਰਦੁਆਰਾ ਸਾਹਿਬ ਜਾ ਕੇ ਖਾਵਾਂਗੇ। ਤੇ ਹੁਣ ਆ ਗਈ ਆਪਣੀ ਚਾਹ, ਚੱਕੋ ਭਾਈ। ਟ੍ਰੇਨ ਵੀ ਮੈਨੂੰ ਲੱਗਦਾ ਖੜੂਗੀ, ਹੌਲੀ ਹੋਊਗੀ ਕਿ ਨਹੀਂ। ਤੇ ਹੁਣ ਆਪਾਂ ਪੀਂਦੇ ਹਾਂ ਚਾਹ ਤੇ ਨਾਲ ਖਾਂਦੇ ਹਾਂ ਬਿਸਕੁਟ।
ਪਹਾੜ ਨੇ ਤੇ ਆਲੇ ਦੁਆਲੇ ਦੇਖੋ ਇੱਧਰ ਤੇ ਵਿਚਾਲੇ ਬਹੁਤ ਵੱਡਾ ਪਹਾੜ ਆ।
ਤੇ ਉਹ ਬੈਕ ਸਾਈਡ ਪਹਾੜ ਆ ਗਏ ਮਗਰ।
ਤੇ ਇੱਥੇ ਲੋਕ ਬਹੁਤ ਬਲਦਾਂ ਨਾਲ ਬਲਦਾਂ ਤੋਂ ਕੰਮ ਲੈਂਦੇ ਆ। ਇਹ ਦੋ ਤਿੰਨ ਜਗ੍ਹਾ ਤੇ ਦੇਖਿਆ ਮਗਰ ਬਲਦ ਜੋੜੀ ਜਾਂਦੇ ਨੇ। ਤੇ ਆਪਾਂ ਤਾਂ ਖਾਣ ਪੀਣ ਨੂੰ ਸਾਰਾ ਸਮਾਨ ਪਿੰਡ ਤੋਂ ਲੈ ਕੇ ਆਏ, ਪਰ ਟ੍ਰੇਨ ਦੇ ਵਿੱਚ ਖਾਣ ਪੀਣ ਨੂੰ ਮਿਲ ਬਹੁਤ ਹੋ ਜਾਂਦਾ। ਦੇਖੋ, ਆਹ ਦੇਖੋ ਕਿੰਨੇ ਉੱਚੇ ਉੱਚੇ ਟਿੱਬੇ ਨੇ ਉਰੇ। ਕੋਈ ਨਾ ਬਣਾਵਾਂਗੇ ਇਹਦਾ ਵੀ ਟੂਰ ਕਦੇ। ਤੇ ਇੱਥੇ ਹੋਰ ਤਾਂ ਕੋਈ ਚੱਕਰ ਨਹੀਂ, ਸਭ ਤੋਂ ਦੀ ਵੱਡੀ ਸਮੱਸਿਆ ਉਰੇ ਰੇਂਜ ਦੀ ਆ। ਉਰੇ ਨੈਟਵਰਕ ਬਹੁਤ ਘੱਟ ਆਉਂਦਾ, ਨੋ ਸਰਵਿਸ ਆ ਰਿਹਾ। ਲਓ ਵੀ ਧੁੱਪ ਦੀ ਕੈੜੀ ਜਿਹੀ ਨਿਕਲੀ ਆਈ ਤੇ ਆਪਾਂ ਜਾਕਟ ਲਾਤੀ। ਇਹ 'ਚ ਵੀ ਗਰਮੀ ਆਉਂਦੀ ਆ ਹੁਣ ਤਾਂ ਉਰੇ। ਤੇ ਬਾਹਰ ਦੇਖੋ ਧੁੱਪ ਉੱਪਰ ਨਿਕਲੇ। ਤੇ ਜਾ ਰਹੇ ਆਪਾਂ ਆਪਣੀ ਮੰਜ਼ਿਲ ਵੱਲ ਨੂੰ।
ਤੇ ਇੱਥੇ ਬਹੁਤ ਨਰਮਾ ਜਿਹੜਾ ਬੀਜਿਆ ਹੋਇਆ ਤੇ ਨਰਮਾ ਇੱਥੇ ਚੁਗ ਵੀ ਰਹੇ ਆ। ਤੇ ਤੁਸੀਂ ਵੀਡੀਓ 'ਚ ਦੇਖਿਓ ਕਿਤੇ ਕਿਤੇ ਨਰਮਾ ਚੁਗਦੇ ਤੁਹਾਨੂੰ ਦਿਖਦੇ ਹੋਣਗੇ ਤੇ ਨਰਮਾ ਚੁਗ ਰਹੇ ਆ।
ਤੇ ਟ੍ਰੇਨ ਆਪਣੀ ਰੁਕੀ ਆ ਬਾਈ ਹੁਣ ਮਾਨਵਾੜ ਜੰਕਸ਼ਨ ਤੇ। ਇੱਥੇ ਕਹਿੰਦੇ ਇੰਜਣ ਚੇਂਜ ਹੁੰਦਾ ਹੁੰਦਾ ਟ੍ਰੇਨ ਦਾ। ਉਹ ਮਗਰ ਕਹਿੰਦੇ ਇੰਜਣ ਚੇਂਜ ਕਰਨ ਲੱਗਿਆ ਹੋਇਆ। ਤੇ ਇੱਥੇ ਆਪਣੀ ਟ੍ਰੇਨ ਰੁਕੀ ਹੋਈ ਆ, ਆਹ ਜੰਕਸ਼ਨ ਤੇ ਰੁਕੀ ਆ ਇਹ ਮਹਾਰਾਸ਼ਟਰ 'ਚ। ਤੇ ਇੱਥੇ ਇੰਜਣ ਚੇਂਜ ਕਰ ਰਹੇ ਆ ਇਹਦਾ। ਇਹ ਸ੍ਰੀ ਅੰਮ੍ਰਿਤਸਰ ਤੋਂ ਸੱਚਖੰਡ Hazur ਸਾਹਿਬ ਦੋ ਹਜ਼ਾਰ ਬਿਆਸੀ ਕਿਲੋਮੀਟਰ ਪੂਰਾ ਕੱਢਦੀ ਆ ਇਹ, ਤੇ ਇੱਥੇ ਆ ਕੇ ਇਹਦਾ ਇੰਜਣ ਚੇਂਜ ਕਰਦੇ ਆ ਫਿਰ। ਲਓ ਜੀ, ਮਨਵਾੜ ਤੋਂ ਆਪਣੀ ਟ੍ਰੇਨ ਚੱਲ ਪਈ ਤੇ ਇੱਥੇ ਇਹਦਾ ਇੰਜਣ ਚੇਂਜ ਕੀਤਾ। ਲਓ ਵੀ ਮੌਸਮ ਦੇਖੋ ਕਿੰਨਾ ਸੋਹਣਾ। ਤੇ ਟ੍ਰੇਨ ਆਪਣੀ ਚੱਲ ਪਈ ਤੇ ਟਾਈਮ ਵੀ ਛੇ ਵੱਜ ਗਏ ਤੇ ਗਿਆਰਾਂ ਬਾਰਾਂ ਵਜੇ ਐਸਟੀਮੇਟ ਕਹਿੰਦੇ ਲੱਗ ਲਾ ਦੂਗੀ ਉੱਥੇ। ਬਾਕੀ ਦੇਖਦੇ ਆ ਕਿੰਨੇ ਕੁ ਵਜੇ ਲਾਉਂਦੀ ਆ। ਤੇ ਟਾਈਮ ਹੋ ਗਿਆ ਜੀ ਸ਼ਾਮ ਦੇ ਸਾਢੇ ਛੇ ਤੇ ਆਪਾਂ ਪਹੁੰਚ ਪਹੁੰਚ ਗਏ ਇੱਥੇ। ਇੱਕ ਮਿੰਟ, ਤੇ ਆਪਾਂ ਮਾਮਨਾਬਾਦ ਤੋਂ ਚੱਲ ਕੇ ਅੱਗੇ ਆ ਗਏ ਤੇ ਨੈੱਟ ਦੀ ਬਹੁਤ ਦਿੱਕਤ ਆ, ਨੈੱਟ ਬਹੁਤ ਸਲੋ ਚੱਲਦਾ। ਤੇ ਆਪਣਾ ਸਫ਼ਰ,
ਨੈਟ ਖੜ ਗਿਆ।
ਹਾਂ ਨੈੱਟ ਖੜ ਗਿਆ। ਬਾਰਾਂ ਸੀ ਤੇ ਦਿਖਾਉਂਦਾ ਨਾ ਇਹ।
ਮਨ ਮਨਵਾ ਮਨਵਾੜ ਤੋਂ ਆਪਾਂ ਐ ਲਾ ਲਾ ਵੀ ਸੱਤ ਅੱਠ ਕਿਲੋਮੀਟਰ ਅੱਗੇ ਆ ਗਏ।
ਹਾਂ ਬਾਰਾਂ ਬਾਰਾਂ ਹਾਂ ਬਾਰਾਂ ਸੀ ਤੇ ਦਿਖਾਉਂਦਾ ਇਹ।
ਦਸ ਦਸ ਕੁ। ਹਾਂ।
ਤੇ ਇੱਥੇ ਦੁਪਹਿਰੇ ਟੈਂਪਰੇਚਰ ਤੀਹ ਨੂੰ ਹੋ ਗਿਆ ਸੀ ਨਾ, ਦੁਪਹਿਰੇ ਇੱਧਰ ਟੈਂਪਰੇਚਰ ਤੀਹ ਨੂੰ ਹੋ ਗਿਆ ਸੀ, ਹੁਣ ਤਾਂ ਠੀਕ ਹੋ ਗਿਆ ਬਸ। ਤੇ ਹੁਣ ਹਵਾ ਵੀ ਲੱਗਦੀ, ਹੁਣ ਆਹ ਸ਼ੀਸ਼ਾ ਲਾਉਣੇ ਆ ਤੇ ਫਿਰ ਆਪਾਂ ਤੁਹਾਨੂੰ ਪਹੁੰਚ ਕੇ ਮਿਲਦੇ ਆ ਹੁਣ। ਤੇ ਲਓ ਵੀ ਟ੍ਰੇਨ ਆਪਣੀ ਰੁਕ ਗਈ ਔਰੰਗਾਬਾਦ, ਤੇ ਇੱਥੇ ਮੀਂਹ ਪੈਣ ਲੱਗ ਗਿਆ ਸਟੇਸ਼ਨ ਤੇ, ਤੇ ਮੀਂਹ ਕਾਫੀ ਪੈ ਗਿਆ। ਆਪਾਂ ਖੜੇ ਆ ਔਰੰਗਾਬਾਦ ਸਟੇਸ਼ਨ ਤੇ, ਤੇ ਮੀਂਹ ਪੈਂਦਾ ਤੇ ਉਹੀ ਮੈਨੂੰ ਲੱਗਦਾ ਇਹਨੇ ਬਾਰਾਂ ਇੱਕ ਵਜੇ ਤੱਕ ਇਹ ਪਹੁੰਚੂਗੀ ਸ੍ਰੀ Hazur sahib. ਬਾਕੀ ਚਲੋ ਦੇਖਦੇ ਹਾਂ। ਤੇ ਮੀਂਹ ਪੈ ਰਿਹਾ ਬਾਹਰ, ਤੇ ਆਪਾਂ ਟ੍ਰੇਨ 'ਚ ਹੀ ਬੈਠਦੇ ਹਾਂ। ਆ ਬਾਈ ਅਮਰੂਦ ਲੈ ਕੇ ਆਇਆ, ਲੂਣ ਲਾ ਦੀ, ਲੂਣ ਲਾ ਦੇ।
हाँ जी, लोन डाल रहा हूँ। बोला मीठा अमरूद है, ताज़ा अमरूद ये लीजिए पाजी। बोला बढ़िया अमरूद है, बोला मीठा अमरूद है, बोला ताज़ा।
ਤੇ ਹੁਣ ਆਪਾਂ ਖਾਂਦੇ ਹਾਂ ਅਮਰੂਦ। ਟ੍ਰੇਨ ਆਪਣੀ ਤੁਰ ਪਈ ਔਰੰਗਾਬਾਦ ਤੋਂ, ਤੇ ਇਹਨੇ ਕੱਢਤਾ ਅਠਾਰਾਂ ਸੌ ਛਿਆਲੀ ਕਿਲੋਮੀਟਰ ਸ੍ਰੀ ਅੰਮ੍ਰਿਤਸਰ ਤੋਂ ਲੈ ਕੇ ਹੁਣ ਤੱਕ ਦਾ, ਤੇ ਥੋੜ੍ਹਾ ਹੀ ਰਹਿ ਗਿਆ ਹੁਣ ਬਸ। ਬਾਰਾਂ ਗਿਆਰਾਂ ਤੇ ਕਹਿੰਦੀ ਆ ਵੀ ਪਹੁੰਚ ਜੂਗੀ ਇੱਥੇ। ਬਾਕੀ ਹੁਣ ਦੇਖਦੇ ਹਾਂ ਕਿੰਨੇ ਵਜੇ ਪਹੁੰਚਦੀ ਆ।
ਆਪਾਂ ਪਹੁੰਚ ਗਏ ਜੀ Hazur sahib ਅਤੇ ਟ੍ਰੇਨ ਨੇ ਕਾਫੀ ਲੇਟ ਆਪਾਂ ਨੂੰ ਕਰਤਾ। ਚਾਲੀ ਤੋਂ ਬਿਆਲੀ ਘੰਟੇ ਬਾਅਦ ਆਪਾਂ Hazoor sahib ਪਹੁੰਚੇ ਹਾਂ। ਦਸ ਘੰਟੇ ਟ੍ਰੇਨ ਆਪਣੀ ਲੇਟ ਹੋ ਗਈ। ਅਤੇ ਇੱਥੋਂ ਸਟੇਸ਼ਨ ਤੋਂ ਤੁਹਾਨੂੰ ਬੱਸ ਜਿਹੜੀ ਉਹ ਗੁਰਦੁਆਰਾ ਸਾਹਿਬ ਤੱਕ ਲੈ ਕੇ ਜਾਊਗੀ। ਇੱਥੇ ਬਾਹਰ ਬੱਸ ਖੜ੍ਹੀ ਹੁੰਦੀ ਆ ਅਤੇ ਆਪਾਂ ਹੁਣ ਚੱਲਦੇ ਹਾਂ ਬੱਸ ਵੱਲ ਨੂੰ। ਆਪਾਂ ਟ੍ਰੇਨ 'ਚ ਖੰਨੇ ਤੋਂ ਸਵੇਰੇ ਸਾਢੇ ਅੱਠ ਬੈਠੇ ਸੀ ਅਤੇ ਆਪਾਂ ਦਸ ਤਰੀਕ ਨੂੰ ਰਾਤ ਨੂੰ ਇੱਕ ਵਜੇ ਆਪਾਂ ਸਟੇਸ਼ਨ 'ਤੇ ਪਹੁੰਚੇ ਹਾਂ ਸ੍ਰੀ Hazur sahib. ਅਤੇ ਇੱਥੇ ਸਾਹਮਣੇ ਬੱਸ ਖੜ੍ਹੀ ਆ ਅਤੇ ਆਪਾਂ ਬੱਸ ਦੇ ਵਿੱਚ ਨੂੰ ਗੁਰਦੁਆਰਾ ਸਾਹਿਬ ਚੱਲਦੇ ਹਾਂ।
ਤੇ ਆਪਾਂ ਚੱਲਦੇ ਹਾਂ ਬੱਸ 'ਚ ਹੁਣ। ਇੱਥੇ ਆ ਕੇ ਤੁਹਾਨੂੰ ਟ੍ਰੇਨ ਉਤਰ ਕੇ ਬੱਸ ਨਾਲ ਹੀ ਮਿਲ ਜੂ, ਇੱਧਰ ਬੱਸਾਂ ਖੜੀਆਂ ਨੇ ਤੇ ਤੁਸੀਂ ਬੱਸ 'ਚ ਬੈਠ ਕੇ ਜਾ ਸਕਦੇ ਹੋ। ਇਹ ਫ੍ਰੀ ਸੇਵਾ। ਤੇ ਹੁਣ ਆਪਾਂ ਬੈਠਦੇ ਹਾਂ ਬੱਸ 'ਚ।
ਸਾਰੀਆਂ ਬੱਸਾਂ
ਤੇ ਬੱਸਾਂ ਲਾਈਨ 'ਚ ਲੱਗੀਆਂ ਖੜੀਆਂ ਨੇ।
ਉਵੇਂ ਉਵੇਂ
ਹਾਂ, ਤੇ ਹੁਣ ਆਪਾਂ ਬੈਠਦੇ ਹਾਂ ਬੱਸ 'ਚ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ। ਲਓ ਵੀ ਆਹ ਬੱਸ 'ਚ ਬੈਠਦੇ ਹਾਂ ਆਪਾਂ,
ਠੀਕ ਆ ਜੀ, ਅਸੀਂ ਵੀ ਬਹਿ ਜਾਂਦੇ ਹਾਂ।
ਤੇ ਇੱਧਰ ਵੀ ਬੱਸਾਂ ਲੱਗੀਆਂ ਹੋਈਆਂ ਨੇ ਸਾਰੀਆਂ।
ਉਹਨਾਂ ਦੇ ਸਮਾਨ ਰੱਖ ਕੇ ਪਿੱਛੇ ਲੰਘੀ ਜਾਓ।
ਠੀਕ ਹੈ, ਠੀਕ ਹੈ।
ਇੱਥੇ ਬਹਿਣਾ ਨਹੀਂ, ਛੋਟੇ ਸਮਾਨ ਰੱਖੋ ਇੱਥੇ ਛੋਟੇ। ਹਾਂਜੀ। ਇੱਥੇ ਪੁੱਤ ਸਮਾਨ ਰੱਖੋ ਤੇ ਪਿੱਛੇ ਬਹਿ ਜਾਓ।
ਸਮਾਨ ਅੱਗੇ ਰੱਖ ਦੋ ਵੀਰੇ, ਡਰਾਈਵਰ ਦੇ ਨਾਲ ਜਮੇ ਢੇਰ ਲਾ ਦੋ।
ਇੱਥੇ ਸਮਾਨ ਰੱਖੋ ਸੀਟਾਂ ਤੇ ਪੁੱਤ। ਪਿੱਛੇ ਲੰਘੋ ਪਿੱਛੇ, ਇੱਥੇ ਸਮਾਨ ਰੱਖੋ ਦਵੋ ਸਾਰੇ ਆਪਣਾ। ਪਿੱਛੇ ਲੰਘੋ ਵੀਰ ਮੇਰੇ, ਪਿੱਛੇ।
ਅਤੇ ਆਹ ਬੱਸ ਦੇ ਵਿੱਚ ਆਪਾਂ ਇੱਥੇ ਪਹੁੰਚੇ ਹਾਂ ਅਤੇ ਇੱਥੇ ਬਹੁਤ ਸਾਰੀਆਂ ਸਰਾਵਾਂ ਬਣੀਆਂ ਹੋਈਆਂ ਨੇ ਰਹਿਣ ਵਾਸਤੇ। ਇਹ ਸਾਹਮਣੇ ਤੁਸੀਂ ਸਰਾਂ ਦੇਖ ਸਕਦੇ ਹੋ, ਇੱਥੇ ਵੀ ਤੁਹਾਨੂੰ ਕਮਰੇ ਮਿਲ ਜਾਂਦੇ ਆ, ਇੱਥੇ ਵਧੀਆ ਕਮਰੇ ਮਿਲ ਜਾਂਦੇ ਆ। ਅਤੇ ਆਪਾਂ ਤਾਂ ਜਾਵਾਂਗੇ ਗੁਰਦੁਆਰਾ ਲੰਗਰ ਸਾਹਿਬ 'ਚ, ਉੱਥੇ ਆਪਾਂ ਕਮਰਾ ਲਵਾਂਗੇ। ਅਤੇ ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਲੰਗਰ ਸਾਹਿਬ 'ਚ।
ਆਪਾਂ ਨੂੰ ਕਮਰਾ ਮਿਲ ਗਿਆ ਚਾਰ ਸੌ ਤਿੰਨ ਤੇ ਆਪਾਂ ਨੇ ਇਹ ਕਮਰਾ ਲਿਆ ਤੇ ਆਪਾਂ ਗੁਰਦੁਆਰਾ ਲੰਗਰ ਸਾਹਿਬ ਦੀ ਸਰਾਂ 'ਚ ਇਹ ਕਮਰਾ ਲਿਆ ਚਾਰ ਸੌ ਤਿੰਨ। ਹੁਣ ਆਪਾਂ ਕਮਰੇ 'ਚ ਚੱਲਦੇ ਹਾਂ ਤੇ ਫਿਰ ਤੁਹਾਨੂੰ ਕਮਰੇ 'ਚ ਆ ਗਏ ਆਪਾਂ ਤੇ ਆਹ ਆਪਣਾ ਕਮਰਾ, ਕਮਰਾ ਦਾ ਲੋਟ ਆ।
ਕਮਰਾ ਵਧੀਆ, ਬਹੁਤ ਵਧੀਆ,
ਹੂੰ ਤੇ ਆਹ ਕਮਰਾ ਮਿਲਿਆ ਆਪਾਂ ਨੂੰ ਇੱਥੇ,
ਨਾਲ ਅਟੈਚ ਵਾਸ਼ਰੂਮ ਆ।
ਨਾਲ ਬਾਥਰੂਮ ਅਟੈਚ ਇੱਧਰ। ਤੇ ਬਾਕੀ ਹੁਣ ਪੈਂਦੇ ਹਾਂ, ਰੈਸਟ ਕਰਦੇ ਹਾਂ ਕਿ ਨਹੀਂ?
ਹਾਂ, ਰੈਸਟ ਕਰਦੇ ਆ। ਬਹੁਤ ਚਾਲੀ ਘੰਟਿਆਂ ਦਾ ਸਫ਼ਰ ਕਰਿਆ,
ਹੋਰ ਸਹੀ ਗੱਲ ਆ, ਟ੍ਰੇਨ ਹੀ ਬੜਾ ਲੇਟ ਕਰਤਾ ਯਾਰ।
ਬਹੁਤ ਲੇਟ ਸੀ ਬਾਈ ਟ੍ਰੇਨ, ਬਹੁਤ ਲੇਟ ਕਰਿਆ ਟ੍ਰੇਨ।
ਹੂੰ ਸਹੀ ਗੱਲ ਆ। ਚਲ ਮਿਲਦੇ ਆ ਫੇਰ ਹੁਣ।
ਆਪਾਂ ਪਹੁੰਚ ਚੁੱਕੇ ਹਾਂ ਜੀ Hazur sahib. ਆਪਾਂ ਰਾਤ ਪਹੁੰਚ ਗਏ ਸੀ ਅਤੇ ਆਪਾਂ ਚਾਲੀ ਤੋਂ ਬਿਆਲੀ ਘੰਟਿਆਂ ਬਾਅਦ ਆਪਾਂ ਪਹੁੰਚੇ ਹਾਂ Hazoor sahib. ਅਤੇ ਆਪਣਾ ਪੰਜਾਬ ਤੋਂ ਸਫ਼ਰ ਤੀ ਇਹ ਖੰਨੇ ਤੋਂ, ਅਤੇ ਜਿਵੇਂ ਮੈਂ ਤੁਹਾਨੂੰ ਸਾਰਾ ਵੀਡੀਓ ਵਿੱਚ ਦੱਸਿਆ ਹੀ ਹੋਇਆ। ਅਤੇ ਰਾਤ ਥੱਕ ਗਏ ਦੀ ਵੀਡੀਓ ਇੰਨੀ ਬਣਾ ਨਹੀਂ ਹੋਈ, ਅਤੇ ਮੈਂ ਕਿਹਾ ਵੀ ਚਲੋ ਹੁਣ ਉੱਠ ਕੇ ਦੱਸ ਦਿੰਦੇ ਹਾਂ। ਅਤੇ ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ, ਅਤੇ ਉਰੇ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਨੇੜੇ ਨੇੜੇ ਆਪਾਂ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਵਾਂਗੇ। ਅਤੇ ਬਾਕੀ ਆਪਣਾ ਜਿਵੇਂ ਸਫ਼ਰ ਸੀ ਸਾਰਾ ਉਹ ਥੋੜ੍ਹਾ ਆਪਾਂ ਟ੍ਰੇਨ ਦਾ ਸਾਰਾ ਤੁਹਾਨੂੰ ਦਿਖਾਇਆ। ਅਤੇ ਮੈਂ ਤੁਹਾਨੂੰ ਇਹੀ ਕਹੂੰਗਾ, ਜੇ ਤੁਸੀਂ ਫੈਮਿਲੀ ਨਾਲ ਸਫ਼ਰ ਕਰ ਰਹੇ ਹੋ ਤਾਂ ਤੁਸੀਂ ਏ ਸੀ ਕਲਾਸ ਦੀ ਟਿਕਟ ਲੈ ਲਿਓ, ਕਿਉਂਕਿ ਜਿਹੜੀ ਸਲੀਪਰ ਟਿਕਟ ਹੁੰਦੀ ਉਹਦੇ ਜਨਰਲ ਸਵਾਰੀਆਂ ਚੜ੍ਹ ਜਾਂਦੀਆਂ ਨੇ, ਉਹਦੇ ਕਰਕੇ ਥੋੜ੍ਹਾ ਜਿਹਾ ਔਖਾ ਲੱਗਦਾ, ਕਿਉਂਕਿ ਸੀਟਾਂ ਥੱਲੇ ਆ ਕੇ ਪੈ ਜਾਂਦੇ ਆ ਜਾਂ ਰਸਤਾ ਬਲੋਕ ਹੋ ਜਾਂਦਾ, ਉਹਦੇ ਕਰਕੇ ਥੋੜ੍ਹਾ ਜਿਹਾ ਔਖਾ ਲੱਗਦਾ। ਸਲੀਪਰ ਵਿੱਚ ਜਨਰਲ ਸਵਾਰੀ ਆ ਜਾਂਦੀ ਹੈ, ਬਾਕੀ ਹੋਰ ਕੋਈ ਦਿੱਕਤ ਨਹੀਂ ਹੈਗੀ। ਅਤੇ ਬਾਕੀ ਜੇ ਕੋਈ ਵੀ ਤੁਹਾਡੀ ਤੁਸੀਂ ਕੋਈ ਵੀ ਮੰਨ ਲਾ ਪੁੱਛਣਾ ਹੋਇਆ ਇਸ ਸਫ਼ਰ ਬਾਰੇ, ਕੋਈ ਵੀ ਤੁਸੀਂ ਲੈਣੀ ਹੋਈ ਜਾਣਕਾਰੀ, ਤਾਂ ਤੁਸੀਂ ਇੰਸਟਾਗ੍ਰਾਮ 'ਤੇ ਜਾਂ ਮੈਸੇਜ ਕਰ ਸਕਦੇ ਹੋ ਡਾਇਰੈਕਟ, ਉੱਥੇ ਤੁਹਾਨੂੰ ਆਪਾਂ ਸਾਰੀ ਜਾਣਕਾਰੀ ਦੱਸ ਦਾਂਗੇ। ਅਤੇ ਆਪਾਂ ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ, 'ਤੇ ਮਿਲਾਂਗੇ ਹੁਣ ਇੱਕ ਨਵੀਂ ਵੀਡੀਓ ਦੇ ਵਿੱਚ, ਨਵੇਂ ਬਲੌਗ ਦੇ ਵਿੱਚ। ਜੇ ਵੀਡੀਓ ਚੰਗੀ ਲੱਗੀ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ, ਤਾਂ ਕਿ ਹੋਰ ਅੱਗੇ ਜਾਣਕਾਰੀ ਪਹੁੰਚ ਸਕੇ ਵੀ ਟ੍ਰੇਨ ਦਾ ਸਫ਼ਰ ਕਿਵੇਂ ਦਾ ਰਹਿੰਦਾ। ਅਤੇ ਠੀਕ ਆ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਹੁਣ ਇੱਕ ਨਵੀਂ ਵੀਡੀਓ 'ਚ, ਨਵੇਂ ਬਲੌਗ 'ਚ। ਅਤੇ ਬਾਕੀ ਤੁਹਾਨੂੰ ਆਪਾਂ ਸਾਰੇ ਉਰੇ ਜਿਹੜੇ ਗੁਰਦੁਆਰਾ ਸਾਹਿਬ ਨੇ ਨੇੜੇ ਨੇੜੇ, ਉਹਨਾਂ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਅਤੇ ਬਣੇ ਰਹੋ ਚੈਨਲ ਦੇ ਨਾਲ। ਧੰਨਵਾਦ ਜੀ।